ਚੰਡੀਗੜ੍ਹ ਰੋਡ ਹੈ ਜ਼ੀਰਕਪੁਰ, ਜਿਹੜਾ ਤੁਸੀਂ ਦੇਖ ਸਕਦੇ ਹੋ ਸਾਹਮਣੇ ਚੰਡੀਗੜ੍ਹ ਦੀ ਐਂਟਰੈਂਸ ਹੈ, ਜਿੱਥੇ ਬਿਲਕੁਲ ਉਹ ਹੱਥ ਦਾ ਜਿਹੜਾ ਸਾਈਨ ਬਣਿਆ ਔਰ ਇਹ ਪੁਲ ਹੈ ਜਿਹੜਾ ਜ਼ੀਰਕਪੁਰ ਤੋਂ ਆ ਰਹੀ ਹੈ। ਲਾਈਵ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ। ਹਰਿਆਣਾ ਰੋਡਵੇਜ਼ ਦੀ ਇਹ ਬੱਸ ਹੈ, ਜਿਹਦੇ 'ਚ ਥੋੜੀ ਦੇਰ ਪਹਿਲਾਂ ਇਹ ਕੰਡਕਟਰ ਹੈ ਜੀ, ਇਹ ਡਰਾਈਵਰ ਹੈ। ਇਸ ਡਰਾਈਵਰ ਵੱਲੋਂ ਆਹ ਭਾਈ ਸਾਹਿਬ ਮੇਰੇ ਨਾਲ ਖੜੇ ਆ, ਇਹਨਾਂ ਦੀ ਦਾੜੀ ਪੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸਿਆ ਜਾ ਰਿਹਾ ਇਹਨਾਂ ਵੱਲੋਂ ਕਿ ਤੁਸੀਂ ਦੇਖ ਸਕਦੇ ਹੋ ਬੱਸ ਇੱਥੇ ਖੜੀ ਆ ਔਰ ਜਿਹੜੀ ਸਾਈਡ ਤੇ ਜਿਹੜੀ ਜਗ੍ਹਾ ਆ ਪੁਲ ਦੇ ਨਾਲ, ਇਹਦਾ ਇਹ ਵੀ ਬਹੁਤ ਜ਼ਿਆਦਾ ਦੱਸੀ ਜਾ ਰਹੀ ਹੈ।
ਇਹ ਤਾਂ ਬਹੁਤ ਜ਼ਿਆਦਾ ਜੀ।
ਕਹਿੰਦੇ ਬਿਲਕੁਲ ਨਾਲ ਆਪਣੇ ਫੈਮਿਲੀ ਵਾਲੇ ਮੋਟਰਸਾਈਕਲ ਤੇ ਆ ਰਹੇ ਸੀਗੇ, ਨਾਲ ਬੇਟੀ ਸੀ ਔਰ ਵਾਈਫ ਸੀਗੀ। ਬੱਸ ਦੇ ਡਰਾਈਵਰ ਨੇ ਇਹਨਾਂ ਨੂੰ ਇੱਥੇ ਦੱਬਣ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਇਹਨਾਂ ਨੇ ਹਾਕ ਮਾਰੀ ਹੈ ਕਿ ਥਾਂ ਨਹੀਂ ਹੈਗੀ, ਤੇ ਉਹ ਕਹਿੰਦਾ ਤੂੰ ਥੱਲੇ ਕਿਉਂ ਨਹੀਂ ਉਤਰਿਆ। ਸੋ ਜੋ ਵਿਹਾਰ ਕੀਤਾ ਗਿਆ, ਸੁਭਾਅ ਡਰਾਈਵਰ ਤੇ ਉਹਦਾ ਰਿਹਾ ਔਰ ਦਾੜੀ ਪੱਟੀ ਆ, ਕੁੱਟਿਆ ਵੀ ਆ ਇਹਨਾਂ ਨੂੰ। ਹਰਿਆਣਾ ਰੋਡਵੇਜ਼ ਦੀ ਬੱਸ ਹੈ HR 68 C 3598 number. ਹਾਂਜੀ ਭਾਈ ਸਾਹਿਬ, ਕੀ ਹੋਇਆ ਸੀ ਐਕਚੁਅਲੀ ਦੱਸੋ ਸਾਡੇ ਦਰਸ਼ਕਾਂ ਨੂੰ।
ਸਤਿ ਸ਼੍ਰੀ ਅਕਾਲ ਜੀ। ਐਕਚੁਅਲੀ ਮੈਂ ਆਪਣੀ ਬੇਟੀ ਨਾਲ ਜਾ ਰਿਹਾ ਸੀਗਾ ਜੀ ਯੂਨੀਵਰਸਿਟੀ, ਉਹਦੀ ਐਡਮਿਸ਼ਨ ਦੇ ਬਾਰੇ ਪਤਾ ਕਰਨ, ਤੇ ਮੈਂ ਬਾਈਕ ਤੇ ਸੀਗਾ ਤੇ ਇੱਧਰ ਫਲਾਈਓਵਰ ਦੇ ਇਸ ਪਾਸੇ ਜੀ ਇਹਨਾਂ ਨੇ ਕੀ ਕੀਤਾ, ਬੱਸ ਨਾ ਪੂਰੀ ਦੱਬ ਦਿੱਤੀ ਤੇ ਮੇਰਾ ਇੱਕ ਪੈਰ ਇਸ ਜਗ੍ਹਾ ਦੇ ਉੱਪਰ ਰਹਿ ਗਿਆ ਜੀ ਤੇ ਮੇਰੇ ਮੋਟਰਸਾਈਕਲ ਦਾ ਟਾਇਰ ਇਸ ਵਾਈਟ ਲਾਈਨ ਦੇ ਉੱਪਰ ਸੀਗਾ ਜੀ।
ਹਾਂਜੀ। ਹੂੰ ਹੂੰ
ਤੁਸੀਂ ਨੀਚੇ ਦਿਖਾਓ, ਵਾਈਟ ਲਾਈਨ ਦੇ ਉੱਪਰ ਮੇਰੇ ਮੋਟਰਸਾਈਕਲ ਦਾ ਟਾਇਰ ਸੀਗਾ ਤੇ ਬੱਸ ਨੇ ਬਿਲਕੁਲ ਮੈਨੂੰ ਦੱਬਣ ਦੀ ਕੋਸ਼ਿਸ਼ ਕੀਤੀ ਹੈ ਜੀ।
ਹਾਂ। ਹੂੰ ਹਾਂਜੀ।
ਤੇ ਜਦ ਮੈਂ ਕੰਡਕਟਰ ਨੂੰ ਕਿਹਾ ਵੀ ਤੂੰ ਆਪਣੀ ਬੱਸ ਜਿਹੜੀ ਆ ਪਰਲੇ ਪਾਸੇ ਕਰ ਲੈ, ਮੇਰੇ ਕੋਲ ਜਗ੍ਹਾ ਨਹੀਂ ਹੈ, ਤੇ ਕੰਡਕਟਰ ਨੇ ਮੈਨੂੰ ਕਿਹਾ ਵੀ ਤੂੰ ਫਲਾਈਓਵਰ ਦੇ ਪਰਲੇ ਪਾਸੇ ਕਿਉਂ ਨਹੀਂ ਚਲੇ ਜਾਂਦਾ, ਇਹ ਦੀਵਾਰ ਦੇ ਪਰਲੇ ਪਾਸੇ ਸਾਧਨ ਲੈ ਕੇ ਕਿਸ ਤਰ੍ਹਾਂ ਜਾਵਾਂਗਾ ਜੀ।
ਹੂੰ ਹਾਂਜੀ।
ਤੇ ਜੇ ਮੈਂ ਉਹਨੂੰ ਕਿਹਾ ਤੂੰ ਆਪਣੀ ਬੱਸ ਥੋੜੀ ਪਰਲੇ ਪਾਸੇ ਕਰ ਲੈ, ਉਹਨਾਂ ਨੇ ਮੇਰੇ ਨਾਲ ਗਾਲੀ ਗਲੋਚ ਕੀਤੀ ਤੇ ਮੈਨੂੰ ਮਾੜਾ ਚੰਗਾ ਬੋਲਿਆ ਜੀ ਤੇ ਮੈਨੂੰ ਕਿਹਾ ਸਰਦਾਰ ਤੇਰੇ 12 ਵਜਾ ਦਾਂਗਾ।
ਹਾਂ ਹਾਂ ਹਾਂ।
ਤੇ ਉਸ ਦੇ ਬਾਵਜੂਦ ਉਹ ਨੀਚੇ ਨਿਕਲ ਗਿਆ, ਉਹਨੇ ਜੀ ਮੇਰੇ ਨਾਲ ਹੱਥਾਪਾਈ ਕਰੀ ਆ, ਮੇਰੀ ਦਾੜੀ ਦੇ ਵਾਲ ਪੱਟੇ ਨੇ ਜੀ ਉਹਨੇ, ਕੰਡਕਟਰ ਨੇ ਤੇ ਡਰਾਈਵਰ ਨੇ ਦੋਨਾਂ ਨੇ ਮਿਲ ਕੇ ਮੇਰੇ ਨਾਲ ਹੱਥਾਪਾਈ ਕੀਤੀ, ਬਦਸਲੂਕੀ ਕੀਤੀ ਹੈ।
ਹਾਂਜੀ।
ਤੇ ਮੇਰੇ ਨਾਲ ਮੇਰੀ ਬੇਟੀ ਸੀਗੀ ਜੀ, ਉਹਦੇ ਸਾਹਮਣੇ ਇਹਨਾਂ ਨੇ ਮਾਰਕੁੱਟ ਕੀਤੀ ਹੈ।
ਹੂੰ
ਤੇ ਮੈਂ ਪ੍ਰਸ਼ਾਸਨ ਨੂੰ ਇਹੀ ਕਹਿੰਦਾ ਜੀ ਵੀ ਦੋਨਾਂ ਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਕੀਤੀ ਜਾਣ। ਇਹ ਤਾਂ ਮੈਨੂੰ ਲੱਗਦਾ ਜੀ ਇਹ ਹਰਿਆਣਾ ਰੋਡਵੇਜ਼ ਨੇ ਗੁੰਡੇ ਪਾਲੇ ਹੋਏ ਨੇ ਜਿਹੜੇ ਕਿ ਆਮ ਪਬਲਿਕ ਨੂੰ ਪਬਲਿਕ ਨਹੀਂ ਸਮਝਦੇ ਆ। ਇਹਨਾਂ ਲਈ ਕਿਸੇ ਦੀ ਜਾਨ ਮਾਲ ਦੀ ਕੋਈ ਕੀਮਤ ਨਹੀਂ ਹੈਗੀ ਹੈ। ਇਹਨਾਂ ਦਾ ਰੋਜ਼ ਦਾ ਕੰਮ ਹੈਗਾ ਜੀ, ਇਹ ਇਸ ਤਰ੍ਹਾਂ ਹੀ ਕਰਦੇ ਨੇ ਇਸ ਸੜਕ ਦੇ ਉੱਪਰ। ਇਹੀ ਡਰਾਈਵਰ ਹੈ ਜਿਹੜੇ ਦਿੱਲੀ ਦੇ ਵਿੱਚ ਜਾ ਕੇ 40 ਤੋਂ ਉੱਪਰ ਨਹੀਂ ਚੱਲਦੇ ਆ।
ਆਹ ਨਾਲ ਗੁੜੀਆ ਸੀਗੀ।
ਇਹਨਾਂ ਨੇ ਜ਼ੀਰਕਪੁਰ ਚੰਡੀਗੜ੍ਹ ਹਾਈਵੇ ਨੂੰ ਨੈਸ਼ਨਲ ਹਾਈਵੇ ਬਣਾ ਰੱਖਿਆ, ਜਿੱਥੇ ਇਹਨਾਂ ਦੀ ਸਪੀਡ 80-90 ਤੋਂ ਘੱਟ ਨਹੀਂ ਹੁੰਦੀ ਹੈ।
ਮੇਰੇ ਨਾਲ ਇਹਨਾਂ ਦੀ ਭਾਈ ਸਾਹਿਬ ਦੀ ਬੇਟੀ ਨਾਲ।
ਨੂੰ ਹੋਰਨ ਮਾਰ ਰਿਹਾ ਬਹੁਤ ਦੇਰ ਦੀ, ਠੀਕ ਹੈ।
ਹਾਂਜੀ ਹਾਂਜੀ।
ਉਹ ਬੱਸ ਉੱਤੇ ਹੀ ਉਧਰ ਨੂੰ ਗੱਡੀ ਰੱਖ ਲਓ, ਉਹ ਸਾਹਮਣੇ ਤੋਂ ਨਾ ਪੁੱਠਾ ਜਵਾਬ ਦੇ ਰਿਹਾ ਹੈ ਤੇ ਗੱਡੀ ਪੂਰੀ ਇੱਕਦਮ ਪੇਟੀ ਲਿਆਇਆ ਸੀ।
ਹਾਂਜੀ।
ਪਾਪਾ ਦਾ ਇੱਕ ਪੈਰ ਇੱਥੇ ਸੀਗਾ। ਹੁਣ ਤੁਸੀਂ ਦੱਸੋ, ਫਿਰ ਆ ਕੇ ਉਹਨੇ ਸਿੱਧਾ ਹੀ ਪਾਪਾ ਦੀ ਦਾੜੀ ਫੜੀ।
ਹਾਂਜੀ। ਹਾਂ।
ਇੰਨੀ ਦਾੜੀ ਮੇਰੀ ਹੱਥ 'ਚ ਸੀਗੀ, ਨਹੀਂ ਤਾਂ ਉਹਨੇ ਸਾਰੀ ਕੱਢ ਲੈਣੀ ਸੀ।
ਹੂੰ ਹੂੰ ਸੋ ਗਲਤੀ ਬੱਸ ਵਾਲੇ ਕੰਡਕਟਰ ਤੇ ਡਰਾਈਵਰ ਦੀ ਦੱਸੀ ਜਾ ਰਹੀ ਹੈ ਕਿ ਉਹ ਤੁਹਾਡੇ ਉੱਪਰ ਮੋਟਰਸਾਈਕਲ ਬੱਸ ਚੜਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਜੀ।
ਹਾਂਜੀ।
ਨਹੀਂ, ਇਹ ਅਸੀਂ ਵਾਈਫ ਨਹੀਂ ਸੀਗੀ ਜੀ, ਇਹ ਤਾਂ ਬਾਅਦ ਦੇ ਵਿੱਚ ਆਏ ਆ ਜੀ ਘਰੋਂ, ਮੈਂ ਤੇ ਮੇਰੀ ਬੇਟੀ ਹੋਈ ਸੀਗੇ ਜੀ।
ਅੱਛਾ ਅੱਛਾ ਜੀ। ਸੋ ਇਹ ਕੱਪੜੇ ਵੀ ਜਿਹੜੇ ਥੋੜੇ ਪਾੜੇ ਆ ਉਹਨੇ ਪਾੜੇ ਆ।
ਕੱਪੜੇ ਉਹਨਾਂ ਨੇ ਹੀ ਪਾੜਿਆ, ਕੱਪੜੇ ਦਾ ਤਾਂ ਮਸਲਾ ਨਹੀਂ ਵੀਰ, ਮਸਲਾ ਤੇ ਦਾੜੀ ਦਾ ਹੈ ਜੀ। ਇਹ ਭਈ ਇਹ ਦੂਜੀ ਜਗ੍ਹਾ ਤੋਂ ਆ ਕੇ ਕੋਈ ਵੀ ਦੇਖਦਾ ਜੀ, ਇਹ ਨਾ ਦਾੜੀ ਤੇ ਪੱਗਾਂ ਨੂੰ ਹੱਥ ਪਾਉਣ ਦੀ ਇਹਨਾਂ ਦੀ ਆਦਤ ਜੀ ਹੋ ਗਈ ਹੈ।
ਇਹ ਦੋਨਾਂ ਨੇ ਇਹ ਦੋਹੇ ਸੀਗੇ ਜੀ।
ਹਾਂਜੀ, ਔਰ ਇਹਨੇ ਕੰਡਕਟਰ ਭਜਾਤਾ ਜੀ, ਕੰਡਕਟਰ ਭਜਾਤਾ।
ਹਾਂ, ਇਹ ਦੋਨੇ ਹੀ ਸੀਗੇ ਜੀ, ਕੰਡਕਟਰ ਭਜਾਤੇ ਜੀ ਨੇ।
ਅੱਧਾ ਪੌਣਾ ਘੰਟੇ ਤੋਂ ਬਾਅਦ ਇਹਨੇ ਜਾ ਕੇ ਕੰਡਕਟਰ ਦਾ ਨਾਮ ਲਿਆ। ਇਹਨੇ ਕਿਹਾ ਨਾ ਮੈਨੂੰ ਕੰਡਕਟਰ ਦਾ ਨਾਮ ਪਤਾ, ਨਾ ਉਹਦਾ ਮੋਬਾਈਲ ਨੰਬਰ, ਆਪਦਾ ਫੋਨ ਵੀ ਇਹਨੇ ਪਤਾ ਨਹੀਂ ਕਿੱਥੇ ਲਗੋਤਾ। ਇਹ ਕਹਿੰਦਾ ਮੇਰੇ ਕੋਲ ਮੇਰਾ ਫੋਨ ਨਹੀਂ ਹੈਗਾ।
ਠੀਕ ਹੈ ਜੀ।
ਠੀਕ ਹੈ। ਸੋ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ। ਇਹ ਹਰਿਆਣਾ ਰੋਡਵੇਜ਼ ਦੀ ਬੱਸ ਹੈ ਤੇ ਇਹ ਉਹ ਡਰਾਈਵਰ ਹੈ ਜਿਹਨੇ ਉਹ ਫੈਮਿਲੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਹੈ ਬੱਸ ਦੀ, ਔਰ ਦਾੜੇ ਤੇ ਵੀ ਕਹਿੰਦੇ ਹੱਥ ਪਾਇਆ, ਜੋ ਬੇਅਦਬੀ ਕੀਤੀ। ਹਾਂਜੀ, ਕੀ ਨਾਂ ਹੈ ਤੁਹਾਡਾ? ਤੇਰਾ ਨਾਂ ਕੀ ਆ?
मेरा अमित है जी।
ਅਮਿਤ।
हाँ जी।
ਕੀ ਗੱਲ, ਬੰਦੇ ਮਾਰਨੇ ਆ, ਚੜਾਉਣੇ ਬੰਦੇ?
भाई जी,
ਹਾਂ।
मैं बंदे नहीं मारता यार।
ਹਾਂ, ਫੇਰ ਤੇ ਚੜਾ ਰਿਹਾ ਸੀ, ਉਹਨੂੰ ਕਹਿ ਰਿਹਾ ਕਿ ਥੱਲੇ ਕਿਉਂ ਨਹੀਂ ਲਾਇਆ ਮੋਟਰਸਾਈਕਲ? ਤੇਰਾ ਕੀ ਹੱਕ ਬਣਦਾ? ਸੜਕ ਤੇਰੀ ਡੈਡੀ ਦੀ ਹੈ? ਸੜਕ ਕਿਹਦੀ ਆ? ਸਾਂਝੀ ਨਹੀਂ ਸੜਕ?
बाबू जी, मेरी गलती होगी।
ਸੜਕ ਕੌਣ, ਤੂੰ ਕੱਲਾ ਯੂਜ਼ ਕਰ ਰਹੇਗਾ ਇੱਥੇ?
नहीं, मैं नहीं यूज।
ਤੇ ਫਿਰ ਇਹ ਮਾਰਨ ਦਾ ਠੇਕਾ ਲਿਆ ਤੂੰ? ਤੈਨੂੰ ਹੱਕ ਕਿਹਨੇ ਦਿੱਤਾ ਮਾਰਨ ਦਾ? ਤੈਨੂੰ ਕਿਹਨੇ ਹੱਕ ਦਿੱਤਾ ਮਾਰਨ ਦਾ? ਤੂੰ ਦਾੜੀ ਪੱਟੀ ਆ ਉਹਦੀ, ਕੱਪੜੇ ਪਾੜੇ, ਨਾਲ ਬੇਟੀ ਸੀ ਉਹਦੇ।
मैंने नहीं फाड़ी जी।
ਹੈਂ?
कंडक्टर ने फाड़ी है।
ਕਿਸਨੇ ਫਾੜੀ ਹੈ ਫਿਰ?
ਸਾਰੇ ਜਿਹੜੇ ਵਿੱਚ ਤੇਰੇ ਯਾਤਰੀ, ਜਿਹੜੇ ਪੈਸੇਂਜਰਸ ਬੈਠੇ ਸੀ, ਉਹ ਵੀ ਕਹਿ ਰਹੇ ਆ ਗਲਤੀ ਤੇਰੀ ਆ।
ਕਿਹਨੇ ਫਾੜੀ ਹੈ?
ਤੁਸੀਂ ਦੋਨੋਂ ਪਏ ਹੋ ਮਾਰਨ ਉਹਨਾਂ ਨੂੰ, ਪਿਓ ਧੀ ਨੂੰ।
भाई जी।
ਨੇ ਹੁਣ ਮੈਂ ਤੂੰ ਉਦੋਂ ਕਹਿਣ ਡਿਆ ਕਿ ਹਾਂ, ਕਹਿੰਦੇ ਬਾਹਰ ਗੱਡੀ 'ਚ ਬਿਠਾ ਇਹਨੂੰ। ਤੂੰ ਕਹਿ ਰਿਹਾ ਗੱਡੀ 'ਚ ਬਿਠਾ। ਸੋ ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਤੇ ਜ਼ੀਰਕਪੁਰ ਦੀ ਲਾਈਵ ਤਸਵੀਰਾਂ।